ਹਾਂਜੀ ਦੋਸਤੋ, ਤੁਸੀਂ ਵੇਖ ਰਹੇ ਹੋ Fikarmand_Media ਤੇ ਮੈਂ ਤੁਹਾਡਾ ਆਪਣਾ ਗੁਰਚਰਨ ਸਿੰਘ ਰਾਜੂ NGO। ਸੋ Fikarmand_Media ਰਾਹੀਂ ਅੱਜ ਤੁਹਾਨੂੰ ਜਿਹੜੇ ਸਨਮੁਖ ਕਰ ਰਹੇ ਹਾਂ, ਜਿਹੜੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਪਿੰਡ Patto Hira Singh senior secondary school Patto Hira Singh ਤੇ ਜ਼ਿਲ੍ਹਾ ਮੋਗੇ ਦੀਆਂ। ਸੋ ਸੀਨੀਅਰ ਸੈਕੰਡਰੀ ਸਕੂਲ ਪੱਤੋ ਹੀਰਾ ਸਿੰਘ ਨੂੰ ਦਿਖਾਉਣ ਦਾ ਤੇ ਇਸ ਦੀ ਵੀਡੀਓ ਬਣਾਉਣ ਦਾ ਮੁੱਖ ਕਾਰਨ ਇਹ ਹੈ ਕਿ ਪਿੰਡ ਪੱਤੋ ਹੀਰਾ ਸਿੰਘ ਦਾ ਜਿਹੜਾ ਇਹ ਸਕੂਲ ਹੈ, ਪੂਰੇ ਜਿਹੜਾ ਆਪਣੇ 100 ਸਾਲ ਆ ਜਿਹੜੇ ਪੂਰੇ ਕਰ ਚੁੱਕਾ ਹੈ। ਮੇਨ ਮਕਸਦ ਜਿਹੜਾ ਇਹੀ ਹੈ। ਸੋ ਜਿਹੜੀਆਂ ਤੁਸੀਂ ਇਹ ਰੂਮ ਦੇਖ ਰਹੇ ਹੋ, ਇਹ ਨਵੇਂ ਬਣੇ ਹੋਏ ਰੂਮ ਆ, ਨਵੇਂ ਬਣਾਏ ਹੋਏ ਕਮਰੇ, ਜਿਹੜੀ ਐਤਕੀ ਦੀ ਪੰਚਾਇਤ ਸੀ ਬਣੀ ਹੋਈ ਸਾਡੀ, ਉਹਨਾਂ ਨੇ ਬਣਾਏ ਆ ਕਮਰੇ। ਤੇ ਜਿਹੜੀਆਂ ਇਹਦੀਆਂ ਪੁਰਾਣੀਆਂ ਬਿਲਡਿੰਗਾਂ, ਇਸ ਤੋਂ ਪਹਿਲਾਂ ਜਿਹੜੀ ਬਣੀ ਹੋਈ ਬਿਲਡਿੰਗ ਆ ਪੁਰਾਣੀ, ਕਰੀਬ ਉਹ 100 ਸਾਲ ਵਾਲੇ ਪੂਰੇ ਕਰ ਚੁੱਕੇ। ਤੁਸੀਂ ਵੇਖ ਰਹੇ ਹੋ, ਬੇਸ਼ੱਕ ਇਹਦੀਆਂ ਛੱਤਾਂ ਬਲਕਿ ਇਹਦਾ ਨਵੀਨੀਕਰਨ ਕੀਤਾ ਗਿਆ, ਪਰ ਜਿਹੜੇ ਇਹਦੇ ਬਰਾਂਡੇ ਆ, ਬਰਾਂਡੇ ਦੀ ਦਿੱਖ ਆ ਜਿਹੜੀ ਉਹ ਬਿਲਕੁਲ ਪੁਰਾਣੀ ਹੈ ਤੇ ਰੰਗ ਰੂਪ ਆ ਜਿਹੜਾ ਨਵਾਂ ਕੀਤਾ ਗਿਆ, ਰੰਗ ਰੋਗਨ ਕਰਕੇ ਇਹਨੂੰ ਨਵੇਂ ਰੂਪ ਵਿੱਚ ਤਿਆਰ ਕੀਤਾ ਗਿਆ। ਬਹੁਤ ਹੀ ਸੁੰਦਰ ਸਕੂਲ ਆ ਤੇ ਆਪਣੇ ਜ਼ਿਲ੍ਹਾ ਮੋਗੇ ਦਾ ਕਿ ਮੇਰੇ ਹਿਸਾਬ ਦੇ ਨਾਲ ਬਹੁਤ ਪੁਰਾਣਾ ਸਕੂਲ ਹੈ। ਤੇ ਆਓ ਲੈ ਚੱਲਦੇ ਹਾਂ ਤੁਹਾਨੂੰ ਇਹਦੇ ਇਤਿਹਾਸ ਬਾਰੇ।
ਹਾਂਜੀ, ਇਹ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪੱਤੋ ਹੀਰਾ ਸਿੰਘ ਦਾ ਕਰੀਬ 1924 ਤੋਂ ਜਿਹੜਾ ਨੀਂਹ ਪੱਥਰ ਲੱਗਿਆ ਸੀ ਉਹ ਹੈ। ਤੁਸੀਂ ਵੇਖ ਰਹੇ ਹੋ ਸਰਦਾਰ ਬਹਾਦਰ ਸਰਦਾਰ Bishan Singh BA IES, Inspector of School, Jalandhar Division, ਜਿਹੜੀ ਕਿ ਉਹਨਾਂ ਵੱਲੋਂ 5000 ਦੀ ਸੇਵਾ ਕੀਤੀ ਗਈ ਸੀ ਦੋ ਕਮਰਿਆਂ ਲਈ। ਤੇ ਇਹਨੂੰ ਤੁਸੀਂ ਧਿਆਨ ਨਾਲ ਦੇਖ ਸਕਦੇ ਹੋ ਕਿ 1924 ਤੋਂ ਪਹਿਲਾਂ ਦੋ ਕਮਰਿਆਂ ਦੀਆਂ ਜਿਹੜੀਆਂ ਸੇਵਾ ਜਿਹੜਾ 5000 ਰੁਪਏ ਇਹਨਾਂ ਦੀ ਸ਼ੁਰੂਆਤ ਕੀਤੀ ਗਈ ਸੀਗੀ ਤੇ ਅੱਜ ਇਹਨੂੰ ਕਰੀਬ 100 ਸਾਲ ਤੋਂ ਹੋ ਚੁੱਕਿਆ ਸਕੂਲ ਬਣੇ ਨੂੰ। ਹਾਂਜੀ, ਤੁਸੀਂ ਇੱਕ ਇਹ ਸੀਨੀਅਰ ਸੈਕੰਡਰੀ ਸਕੂਲ ਪੱਤੋ ਹੀਰਾ ਸਿੰਘ ਵਿਖੇ ਬਣਿਆ ਹੋਇਆ ਸਮਾਰਕ ਦੇਖ ਰਹੇ ਹੋ, ਜਦੋਂ ਕਿ ਸੰਵਿਧਾਨ ਲਿਖੇ ਨੂੰ, ਸੰਵਿਧਾਨ ਨੂੰ 25 ਵਰ੍ਹੇ ਹੋ ਗਏ ਸੀ ਤੇ ਸੀਨੀਅਰ ਸੈਕੰਡਰੀ ਸਕੂਲ ਪੱਤੋ ਹੀਰਾ ਸਿੰਘ ਨੂੰ ਬਣੇ ਹੋਏ ਨੂੰ ਕਰੀਬ 50 ਸਾਲ ਆ ਜਿਹੜੇ ਹੋ ਚੁੱਕੇ ਸੀ। ਇਹ ਉਦੋਂ ਦਾ ਬਣਿਆ ਹੋਇਆ ਸਮਾਰਕ ਆ ਜਿਹੜਾ ਤੁਸੀਂ ਦੇਖ ਰਹੇ ਹੋ।
25 ਸਾਲ ਜਦੋਂ ਸੰਵਿਧਾਨ ਨੂੰ ਲਿਖੇ ਨੂੰ ਹੋ ਗਏ ਸੀ, ਉਸ ਤੋਂ ਬਾਅਦ ਇਹ ਐਕਟ ਬਣਾਇਆ ਗਿਆ ਤੇ ਦੇਸ਼ ਆਜ਼ਾਦ ਹੋਏ ਨੂੰ 25 ਵਰ੍ਹੇ ਹੋ ਗਏ ਸੀ ਤੇ ਸੀਨੀਅਰ ਸੈਕੰਡਰੀ ਸਕੂਲ ਪੱਤੋ ਹੀਰਾ ਸਿੰਘ ਬਣੇ ਨੂੰ ਕਰੀਬ 50 ਸਾਲ ਹੋ ਗਏ ਸੀ। ਹਾਂਜੀ, ਇਹ ਵੀ ਤੁਸੀਂ ਵੇਖ ਸਕਦੇ ਹੋ ਕਿ ਵਿਕਾਸ ਬਲਾਕ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ ਦੇ ਆਜ਼ਾਦੀ ਸ਼ਹੀਦ ਦੇ ਸੁਤੰਤਰਤਾ ਸੰਗਰਾਮੀ, ਉਹਨਾਂ ਦੇ ਜਿਹੜੇ ਨਾਮ ਲਿਖੇ ਹੋਏ ਨੇ। ਇਹਨਾਂ ਦੇ ਪਿੰਡ ਵੀ ਲਿਖੇ ਹੋਏ ਨੇ, ਪਿੰਡ ਨੰਗਲ ਖਾਈ, ਮੱਲੇਆਣਾ, ਨੰਗਲ ਦੀਨਾ, ਕੌਂਕੇ, ਰੌਂਤਾ, ਦੀਨਾ। ਤੇ ਜਿਨ੍ਹਾਂ ਨੇ ਕੁਛ ਕੁਛ ਸਮਾਂ, ਸਾਲ ਮਹੀਨੇ ਜਿਹੜੇ ਕੈਦ ਵੀ ਕੱਟੀ ਹੈ, ਉਹਨਾਂ ਦੇ ਵੀ ਨਾਮ ਆ ਜਿਹੜੇ ਇੱਥੇ ਲਿਖੇ ਹੋਏ ਨੇ, ਜਿਹੜੇ ਕਿ ਤੁਹਾਡੇ ਸਨਮੁਖ ਕੀਤੇ ਹੋਏ ਨੇ। ਜਿਹੜੇ ਤੁਸੀਂ ਇਹ ਵੇਖ ਰਹੇ ਹੋ ਸਰਕਾਰੀ ਸੀਨੀਅਰ ਸੈਕੰਡਰੀ ਪੱਤੋ ਹੀਰਾ ਸਿੰਘ ਦੀਆਂ ਜਿਹੜੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਸਨਮੁਖ ਕਰ ਰਹੇ ਹਾਂ।
ਹਾਂਜੀ, ਇਹ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪੱਤੋ ਹੀਰਾ ਸਿੰਘ ਵਿਖੇ ਇੱਕ ਰੂਰਲ ਸਕਿੱਲ ਸੈਂਟਰ ਵੀ ਬਣਿਆ ਹੋਇਆ, ਜਿੱਥੇ ਕਿ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ, ਕਿੱਤਾ ਮੁਖੀ ਕੋਰਸਜ਼ ਕਰਾਏ ਜਾਂਦੇ ਵਗੈਰਾ 6 ਮਹੀਨਿਆਂ ਦੇ। ਤੇ ਜਦੋਂ ਵੀ ਇਹ ਸਕੀਮ ਆਉਂਦੀ ਆ ਤਾਂ ਉਦੋਂ ਇਹ ਜਿਹੜਾ ਸੈਂਟਰ ਚਾਲੂ ਕਰ ਦਿੱਤਾ ਜਾਂਦਾ ਹੈ। ਤੇ ਇੱਥੋਂ ਜਿਹੜਾ ਰੋਜ਼ਗਾਰ ਦੇ ਸਾਧਨ ਪੈਦਾ ਕੀਤੇ ਜਾਂਦੇ ਆ ਬੇਰੁਜ਼ਗਾਰ ਮੁੰਡੇ ਕੁੜੀਆਂ ਦੇ, ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਤੇ ਇਹ ਜਿਹੜੇ ਕਮਰੇ ਆ, ਇਹ ਵੀ ਤਕਰੀਬਨ 10 ਕੁ ਸਾਲ ਪਹਿਲਾਂ ਪਾਏ ਗਏ ਨੇ। ਇਹ ਵੀ ਤੁਸੀਂ ਵੇਖ ਰਹੇ ਹੋ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪੱਤੋ ਹੀਰਾ ਸਿੰਘ ਦੀਆਂ ਤਸਵੀਰਾਂ ਜਿਹੜੇ ਬਾਅਦ ਦੇ ਵਿੱਚ ਇਹ ਜਿਹੜੇ ਰੂਮ ਕਮਰੇ ਪਾਏ ਗਏ ਆ। ਰੂਰਲ ਸਕਿੱਲ ਸੈਂਟਰ ਦੇਖਦੇ ਹੋ ਤੇ ਇਹ ਜਿਹੜੀ ਇੱਕ ਜਿਹੜਾ ਤੁਸੀਂ ਇਹ ਦੇਖ ਰਹੇ ਹੋ, ਇਹ ਨਵੇਂ ਬਾਅਦ ਚ ਕਮਰੇ ਪਾਏ ਗਏ ਆ ਤੇ ਇਹ ਇੱਕ ਸਾਇੰਸ ਲੈਬ ਦਾ ਬੋਰਡ ਲੱਗਿਆ ਹੋਇਆ। ਇਸ ਤੋਂ ਜਿਹੜੀ ਸਾਇੰਸ ਲੈਬ ਪੁਰਾਣੀ ਸੀ, ਉਹਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ, ਜਿਹੜੀ ਕਰੀਬ 96 ਕੁ ਸਾਲ, 98 ਸਾਲ ਪੁਰਾਣੀ ਹੈ। 98 ਸਾਲ ਪੁਰਾਣੀ ਜਿਹੜੀ ਉਹ ਇਹ ਇਮਾਰਤ ਹੈ।
ਹਾਂਜੀ, ਜਿਹੜੀ ਤੁਸੀਂ ਪਹਿਲਾਂ ਇਮਾਰਤ ਦੇਖੀ ਸੀ ਨਾ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪੱਤੋ ਹੀਰਾ ਸਿੰਘ ਦੀ, ਉਹਦੇ ਵਿੱਚ ਕੁਛ ਰੰਗ ਰੋਗਨ ਕੀਤਾ ਸੀ ਤੇ ਨਵੀਨੀਕਰਨ ਸੀ। ਤੇ ਜਿਹੜੀਆਂ ਤੁਹਾਨੂੰ ਹੁਣ ਅਸੀਂ ਤਸਵੀਰਾਂ ਦਿਖਾਉਣ ਜਾ ਰਹੇ ਹਾਂ, ਬਿਲਕੁਲ 100 ਸਾਲ ਜਿਹੜੀਆਂ ਪੁਰਾਣੀਆਂ ਤਸਵੀਰਾਂ, ਜਿਹੜੀਆਂ ਪੁਰਾਣੀ ਬਿਲਡਿੰਗ ਹੈ, ਉਹ ਦਿਖਾਉਣ ਜਾ ਰਹੇ ਹਾਂ। ਤੇ ਆਹ ਜਿਹੜੀ ਬਿਲਡਿੰਗ ਆ ਜਿਹੜੀ, ਉਹਦਾ ਇਹ ਐਂਟਰੀ ਗੇਟ ਹੈ, ਤੁਸੀਂ ਦੇਖ ਰਹੇ ਹੋ। ਤੇ ਅੰਦਰ ਜਾ ਕੇ ਵੀ ਤੁਹਾਨੂੰ ਇਹਦੇ ਸਨਮੁਖ ਕਰਦੇ ਆ ਇਹਦੀ। ਤੇ ਇਹ ਜਿਹੜੀਆਂ ਬਾਹਰਲੀਆਂ ਕੰਧਾਂ ਇਹਦੀਆਂ ਤੇ ਇਹ ਬਾਹਰਲਾ ਗੇਟ ਹੈ। ਤੇ ਹੁਣ ਤੁਹਾਨੂੰ ਅੰਦਰੋਂ ਦਿਖਾਉਣੇ ਆ ਇਹਦੀ ਬਿਲਡਿੰਗ ਆ ਜਿਹੜੀ, ਤੁਹਾਨੂੰ ਆਪ ਹੀ ਅੰਦਾਜ਼ਾ ਲੱਗ ਜਾਣਾ ਵੀ ਕਿੰਨੀ ਕੁ ਪੁਰਾਣੀ ਇਮਾਰਤ ਹੈ। ਹਾਂਜੀ, ਇਹ ਜਿਹੜੀ ਕਰੀਬ 100 ਸਾਲ ਪੁਰਾਣੀ ਜਿਹੜੀ ਇਮਾਰਤ ਆ, ਤੁਸੀਂ ਉਹ ਦੇਖ ਰਹੇ ਹੋ, ਬਹੁਤ ਪੁਰਾਣੀ ਇਮਾਰਤ ਹੈ। ਇੱਥੋਂ ਤੁਹਾਨੂੰ ਆਪ ਹੀ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਕਿਤੇ ਨਾ ਕਿਤੇ ਪੰਜਾਬੀ ਵਿਰਸਾ ਵੀ ਆ ਜਿਹੜਾ ਅਲੋਪ ਹੁੰਦਾ ਜਾ ਰਿਹਾ। ਸਾਡੀਆਂ ਜਿਹੜੀਆਂ ਪੁਰਾਣੀਆਂ ਬਿਲਡਿੰਗਾਂ, ਉਹਨਾਂ ਦੀ ਸਾਨੂੰ ਸਾਂਭ ਸੰਭਾਲ ਕਰਨੀ ਚਾਹੀਦੀ ਹੈ, ਸਾਂਭ ਕੇ ਰੱਖਣੀਆਂ ਚਾਹੀਦੀਆਂ। ਪਰ ਕਿਤੇ ਨਾ ਕਿਤੇ ਇਹ ਰਿਪੇਅਰ ਪੱਖੋਂ ਲਾ ਲਓ ਜਾਂ ਇਹਦੇ ਹਾਲਾਤ ਆ ਜਿਹੜੇ ਥੋੜ੍ਹੇ ਖਸਤਾ, ਤੁਸੀਂ ਦੇਖ ਰਹੇ ਹੋ। ਤੇ Fikarmand Media ਰਾਹੀਂ ਮੈਂ ਸੰਬੰਧਿਤ ਅਧਿਕਾਰੀਆਂ ਨੂੰ ਬੇਨਤੀ ਵੀ ਕਰੂੰਗਾ ਕਿ ਜਿਹੜੀ ਇਹ ਇਮਾਰਤ ਹੈ, ਇਹਦੀ ਸਾਂਭ ਸੰਭਾਲ ਕੀਤੀ ਜਾਵੇ ਤਾਂ ਕਿ ਕਿਸੇ ਸਮੇਂ ਵਧੀਆ ਨਮੂਨਾ ਬਣ ਸਕਦਾ, ਲੋਕ ਇਹਨੂੰ ਵੇਖਣ ਆਇਆ ਕਰਨਗੇ। ਹਾਂਜੀ, ਇਹ ਜਿਹੜੀ ਇਮਾਰਤ ਤੁਸੀਂ ਦੇਖ ਰਹੇ ਹੋ, ਬਹੁਤ ਪੁਰਾਣੀ ਇਮਾਰਤ ਹੈ, 100 ਸਾਲ ਪੁਰਾਣੀ ਹੋਈ ਹੈ। ਤੇ ਇਹਦੇ ਤੁਸੀਂ ਬਾਲੇ ਵੀ ਦੇਖ ਸਕਦੇ ਹੋ, ਸੀਮੈਂਟ ਦੇ ਆ ਤੇ ਬਿਲਕੁਲ ਖੰਡਰ ਬਣੀ ਹੋਈ ਇਮਾਰਤ ਹੈ। ਇੱਥੇ ਪਹਿਲਾਂ ਨਾ ਜਿਹੜੇ ਆਪਣੇ ਸਾਇੰਸ ਵਾਲੇ ਵਿਦਿਆਰਥੀ ਹੁੰਦੇ ਸੀ, ਉਹਨਾਂ ਨੂੰ ਵਗੈਰਾ ਇੱਥੇ ਜੋ ਟ੍ਰੇਨਿੰਗ ਵਗੈਰਾ ਉਹ ਦਿੱਤੀ ਜਾਂਦੀ ਹੁੰਦੀ ਸੀ, ਲੈਬੋਰਟਰੀਆਂ ਕਹਿੰਦੇ ਇਹਨੂੰ। ਤੇ ਦੇਖ ਰਹੇ ਹੋ ਕਿ ਪੁਰਾਣਾ ਇੱਥੇ ਸਾਜੋ ਸਮਾਨ ਵੀ ਜਿਹੜਾ ਪਿਆ ਹੈ, ਜਿਹੜੇ ਵਿਦਿਆਰਥੀ ਇਹਦੇ ਪ੍ਰਤੀ ਟੈਸਟ ਕਰਦੇ ਹੁੰਦੇ ਸੀ।
ਇੱਥੇ ਇੱਕ ਨਲਕਾ ਵੀ ਖੜ੍ਹਾ ਵੇਖ ਲਓ, ਭਾਵੇਂ ਬੰਦ ਹੀ ਹੈ। ਤੇ ਨਲਕਾ ਜਿਹੜੇ ਜਿਹੜੇ ਵਿਦਿਆਰਥੀ ਇੱਥੇ ਪੜ੍ਹੇ ਹੋਣੇ, ਉਹਨਾਂ ਨੂੰ ਅੱਜ ਜ਼ਰੂਰ ਯਾਦ ਆਊਗੀ ਇਹ ਬਿਲਡਿੰਗ ਵੇਖ ਕੇ।
ਪਾਣੀ ਪੀਂਦੇ ਸੀ।
ਪਾਣੀ ਪੂਣੀ ਪੀਂਦੇ ਸੀ। ਤੇ ਮੈਂ Fikarmand Media ਰਾਹੀਂ ਬੇਨਤੀ ਵੀ ਕਰੂੰਗਾ ਕਿ ਜਿਹੜੇ ਜਿਹੜੇ ਇਸ ਸਕੂਲ ਦੇ ਵਿੱਚ ਪੜ੍ਹੇ ਨੇ, ਲਿਖੇ ਨੇ, ਰਾਜਨੀਤਿਕ ਨੇ, ਧਾਰਮਿਕ ਨੇ, ਸਮਾਜ ਸੇਵੀ ਨੇ, ਇਸ ਸਕੂਲ ਚੋਂ ਪੜ੍ਹ ਕੇ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੇ ਵਸੇ ਹੋਏ ਨੇ ਜਾਂ ਮੱਲਾਂ ਮਾਰੀਆਂ ਹਰ ਖੇਤਰ ਦੇ ਵਿੱਚ, ਜਾਂ ਟੀਚਰ ਨੇ, ਮਾਸਟਰ ਨੇ, ਪ੍ਰਿੰਸੀਪਲ ਨੇ, ਲੈਕਚਰਰ ਨੇ, ਡਾਕਟਰ ਨੇ, ਕਲਾਕਾਰ ਨੇ, ਗੀਤਕਾਰ ਨੇ, ਤੇ ਉਹ ਜ਼ਰੂਰ ਆਪਣੀ ਕਮੈਂਟ ਰਾਹੀਂ ਹਾਜ਼ਰੀ ਲਵਾਇਓ।
ਹਾਂਜੀ, ਇਹ ਪਿੰਡ ਪੱਤੋ ਹੀਰਾ ਸਿੰਘ ਦਾ ਖੇਡ ਮੈਦਾਨ ਆ, ਗਰਾਊਂਡ ਆ, ਸਟੇਡੀਅਮ ਬਣਿਆ ਹੋਇਆ ਜਿਹੜਾ। ਤੇ ਸੀਨੀਅਰ ਸੈਕੰਡਰੀ ਸਕੂਲ ਪੱਤੋ ਹੀਰਾ ਸਿੰਘ ਦੇ ਬੱਚੇ ਇਸੇ ਗਰਾਊਂਡ ਦੇ ਵਿੱਚੋਂ ਖੇਡ ਕੇ ਵੱਡੀਆਂ ਬੁਲੰਦੀਆਂ ਨੂੰ ਛੂੰਹਦੇ ਨੇ ਤੇ ਪੰਜਾਬ ਪੱਧਰ ਤੇ ਨਾਮ ਬਣਾਉਂਦੇ ਨੇ ਖੇਡਾਂ ਦੇ ਵਿੱਚ। ਤੇ ਇਹ ਉਹੀ ਸਟੇਡੀਅਮ ਆ ਜਿੱਥੇ ਪਿੰਡ ਦੀ ਕਲੱਬ ਵੱਲੋਂ ਸਾਲ ਬਾਅਦ ਅਕੈਡਮੀਆਂ ਦੇ ਮੈਚ ਕਰਵਾਏ ਜਾਂਦੇ ਨੇ। ਬਹੁਤ ਵੱਡੇ ਭਾਰੀ ਮੈਚ ਹੁੰਦੇ ਨੇ, ਬਹੁਤ ਇਕੱਠ ਹੁੰਦੇ ਨੇ। ਕਲੱਬ ਵੱਲੋਂ ਸਾਲਾਨਾ ਮੈਚ ਕਰਵਾਏ ਜਾਂਦੇ ਨੇ ਅਕੈਡਮੀਆਂ ਦੇ। ਸੋ Fikarmand Media ਤੋਂ ਗੁਰਚਰਨ ਸਿੰਘ ਰਾਜੂ ਦੇ ਨਾਲ ਨਿਰਮਲ ਸਿੰਘ ਨਿਹਾਲ ਦੀ ਰਿਪੋਰਟ।